ਅਨਮਤਾ ਦੇ ਵਿੱਚ ਬੀਬੀਆਂ ਦੇ ਬਾਰੇ ਬੜਾ ਕੁਝ ਲਿਖਿਆ। ਕਿਸੇ ਨੇ ਕੁਛ ਕਿਹਾ, ਕਿਸੇ ਨੇ ਕੁਛ ਕਿਹਾ, ਪਰ ਜਿਸ ਦਿਨ ਗੁਰੂ ਨਾਨਕ ਪਾਤਸ਼ਾਹ ਨੂੰ ਬੀਬੀਆਂ ਦੇ ਬਾਰੇ ਪੁੱਛਿਆ ਗਿਆ, ਭੈਣਾਂ ਦੇ ਬਾਰੇ ਪੁੱਛਿਆ ਗਿਆ, ਤਾਂ ਗੁਰੂ ਨਾਨਕ ਦਾ ਬੜਾ ਪਿਆਰਾ ਜਵਾਬ ਸੀ। ਇਹ ਜਵਾਬ ਬਾਣੀ ਦੇ ਵਿੱਚ ਦਰਜ। ਪਾਤਸ਼ਾਹ ਕਹਿੰਦੇ ਆ, ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹ। ਭੰਡ ਦਾ ਮਤਲਬ ਜਿਹਨੂੰ ਤੁਸੀਂ ਭੰਡਦੇ ਹੋ, ਉਹਦੇ ਤੋਂ ਬਿਨਾਂ ਤੇ ਦੁਨੀਆ ਹੀ ਨਹੀਂ ਚੱਲਦੀ। ਭੰਡੋ ਹੋਵੇ ਦੋਸਤੀ ਭੰਡੋ ਚੱਲੈ ਰਾਹ, ਭੰਡ ਮੂਆ ਭੰਡ ਭਾਲੀਐ, ਭੰਡ ਹੋਵੇ ਬੰਧਾਤ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾ। ਉਹਨਾਂ ਭੈਣਾਂ ਨੂੰ, ਮਾਈਆਂ ਨੂੰ ਮਾੜਾ ਕਿਉਂ ਕਿਹਾ ਜਾਵੇ ਜਿਨ੍ਹਾਂ ਦੀ ਕੁੱਖ ਤੋਂ ਰਾਜੇ ਮਹਾਰਾਜੇ ਤੇ ਮਹਾਪੁਰਸ਼ ਜਨਮ ਲੈਂਦੇ। ਇਹ ਗੁਰੂ ਨੇ ਤੁਹਾਨੂੰ ਮਾਣ ਦਿੱਤਾ ਹੈ। ਗੁਰੂ ਨਾਨਕ ਦਾ ਜ਼ਿਕਰ ਆਉਂਦਾ ਹੈ ਤੇ ਭੈਣ ਨਾਨਕੀ ਦਾ ਵੀ ਤੇ ਨਾਲ ਹੀ ਆਉਂਦਾ ਹੈ। ਇਤਿਹਾਸ ਮੁਕੰਮਲ ਨਹੀਂ ਹੁੰਦਾ ਜਦੋਂ ਆਪਾਂ ਗੁਰੂ ਨਾਨਕ ਸਾਹਿਬ ਦੇ ਨਾਲ ਭੈਣ ਬੇਬੇ ਨਾਨਕੀ ਦਾ ਜ਼ਿਕਰ ਨਾ ਕਰੀਏ। ਨਾਲ ਹੀ ਜ਼ਿਕਰ ਕਰਦੇ ਆ। ਮਾਤਾ ਸੁਲੱਖਣੀ ਸੱਚੇ ਪਾਤਸ਼ਾਹ ਉਦਾਸੀਆਂ ਤੇ ਰਹਿ ਤੇ ਪਰਿਵਾਰ ਨੂੰ ਚੰਗੇ ਤਰੀਕੇ ਦੇ ਨਾਲ ਪੁੱਤਰਾਂ ਨੂੰ ਪਾਲਿਆ ਪੋਸਿਆ। ਮਾਤਾ ਖੀਵੀ ਗੁਰੂ ਅੰਗਦ ਸਾਹਿਬ ਦੇ ਮਹਿਲ, ਉਹਨਾਂ ਦਾ ਜ਼ਿਕਰ ਆਉਂਦਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਗੁਰੂ ਅੰਗਦ ਸਾਹਿਬ ਦੀ ਧੀ ਬੀਬੀ ਅਮਰੋ, ਜਿਨ੍ਹਾਂ ਦੇ ਪਾਸੋਂ ਬਾਬੇ ਅਮਰਦਾਸ ਨੇ ਸ਼ਬਦ ਸੁਣਿਆ ਤੇ ਗੁਰੂ ਨਾਨਕ ਦੇ ਘਰ ਵਿੱਚ ਆ ਗਏ। ਗੁਰੂ ਰਾਮਦਾਸ ਦੇ ਮਹਿਲ ਸੁਪਤਨੀ ਬੀਬੀ ਭਾਨੀ ਜੀ, ਸਿਦਕ ਤੇ ਸਿੱਖੀ ਦੀ ਮੂਰਤ। ਮਾਤਾ ਗੰਗਾ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮਹਿਲ, ਜਿਨ੍ਹਾਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਏਡੇ ਸੋਹਣੇ ਤਰੀਕੇ ਨਾਲ ਪਾਲਿਆ, ਉਹ ਦਿੱਲੀ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਦੇ। ਤੋ ਕਹਿਣ ਤੋਂ ਮੁਰਾਦ ਇਹ ਆ, ਮਾਤਾ ਗੁਜਰੀ ਜੀ, ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਮਾਤਾ ਭਾਗੋ ਜੀ, ਸਾਡੇ ਇਤਿਹਾਸ ਦੇ ਵਿੱਚ ਤੇ ਬੀਬੀਆਂ ਦਾ ਖਾਸ ਜ਼ਿਕਰ। ਤੋ ਮੈਂ ਬੀਬੀਆਂ ਨੂੰ ਬੇਨਤੀ ਕਰਦਾ, ਮੇਰੀਆਂ ਭੈਣਾਂ ਬੈਠੀਆਂ, ਮਾਵਾਂ ਬੈਠੀਆਂ, ਸਵੇਰ ਤੋਂ ਬੈਠੀਆਂ, ਕੁਛ ਭੈਣਾਂ ਮਗਰ ਪ੍ਰਸ਼ਾਦੇ ਲਾਹ ਰਹੀਆਂ, ਸੇਵਾ ਭਾਵਨਾ ਹੈ। ਤੁਹਾਡਾ ਫਰਜ਼ ਹੈ ਕਿ ਬੱਚਿਆਂ ਨੂੰ ਸਿੱਖੀ ਦੇ ਨਾਲ ਆਪਾਂ ਜੋੜ ਕੇ ਰੱਖਣਾ।
ਹਮੇਸ਼ਾ ਹੀ ਰਾਤ ਨੂੰ ਜਦੋਂ ਬੱਚਾ ਸੌਣ ਲੱਗੇ ਤੇ ਬੱਚੇ ਨੂੰ ਸਾਖੀ ਸੁਣਾਓ। ਭਾਈ ਤਾਰੂ ਸਿੰਘ ਦੀ ਸਾਖੀ ਸੁਣਾ ਸਕਦੇ ਹਾਂ, ਕਿਵੇਂ ਕੇਸਾਂ ਦੇ ਲਈ ਖੋਪਰੀ ਲੁਹਾ ਲਈ। ਕੇਸਾਂ 'ਚ ਕੰਘਾ ਕਰੋ, ਭਾਈ ਮਨੀ ਸਿੰਘ ਤੇ ਭਾਈ ਤਾਰੂ ਸਿੰਘ ਦੀ ਬਾਤ ਪਾਓ ਕਿ ਕਿਵੇਂ ਭਾਈ ਤਾਰੂ ਸਿੰਘ ਨੇ ਕੇਸਾਂ ਲਈ, ਇਹਨਾਂ ਕੇਸਾਂ ਲਈ ਸ਼ਹੀਦ ਹੋਣਾ ਪ੍ਰਵਾਨ ਕਰ ਲਿਆ ਸੀ। ਜੇ ਭੈਣਾਂ ਮੇਰੀਆਂ ਬੈਠੀਆਂ, ਇਹ ਇਤਿਹਾਸ ਦੀਆਂ ਸਾਖੀਆਂ ਬੱਚਿਆਂ ਨੂੰ, ਧੀ ਹੋਵੇ ਜਾਂ ਪੁੱਤ, ਉਹਨਾਂ ਨੂੰ ਦੱਸਣ, ਬੱਚੇ ਸਾਡੇ ਸਿੱਖੀ 'ਚ ਪਰਪੱਕ ਰਹਿਣ, ਨਸ਼ਿਆਂ ਵਾਲੇ ਪਾਸੇ ਜਾਂ ਹੋਰ ਬੁਰੇ ਪਾਸੇ ਨਹੀਂ ਜਾਣਗੇ। ਮਾਂ ਚਾਹਵੇ ਤੇ ਬੱਚੇ ਨੂੰ ਧਰਮੀ ਮਾਂ ਬਣਾ ਸਕਦੀ ਹੈ। ਤੋ ਇਹ ਤੁਹਾਡਾ ਫਰਜ਼ ਹੈ। ਸਮਾਂ ਬੜਾ ਪਦਾਰਥਵਾਦੀ ਹੈ, ਸਮੇਂ ਦਾ ਪ੍ਰਭਾਵ ਮਾੜਾ ਵੀ ਹੈ। ਮਾਵਾਂ ਆਪ ਪਾਠ ਕਰਨ। ਜਿਹੜੀ ਮਾਂ ਸਵੇਰੇ ਪਾਠ ਕਰੇਗੀ ਨਾ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਕੋਲ ਪੁੱਤ ਤੇ ਧੀ ਬੈਠੇ ਆ, ਬੱਚੇ ਦੇ ਉੱਤੇ ਬਾਣੀ ਦਾ ਅਸਰ ਹੁੰਦਾ। ਜੇ ਮਾਂ ਪਾਠ ਕਰੇਗੀ ਤਾਂ ਬੱਚੇ ਵੀ ਪਾਠ ਜ਼ਰੂਰ ਕਰਨਗੇ। ਤੋ ਮੈਂ ਭੈਣਾਂ ਨੂੰ ਬੇਨਤੀ ਕਰਦਾ, ਮਾਵਾਂ ਨੂੰ, ਆਪਾਂ ਇਸ ਸਿੱਖੀ ਦੀ ਫੁਲਵਾੜੀ ਨੂੰ ਬਹੁਤ ਉਚਾਈਆਂ ਤੇ ਲੈ ਕੇ ਜਾਣਾ ਹੈ। ਇਸ ਕਰਕੇ ਬੱਚਿਆਂ ਦੀ ਤਿਆਰੀ ਤੁਸੀਂ ਕਰਾਉਣੀ।